ਪੁੱਤਰ, ਕੱਲ੍ਹ ਰਾਤ ਛੀਨਾ ਸਿੰਘ ਦੇ ਮੁੰਡੇ ਦੀ ਪਾਰਟੀ ਹੈ, ਆਪਾਂ ਅੱਠ ਕੁ ਵਜੇ ਚੱਲਣਾ ਹੈ।
ਪਿਤਾ ਜੀ, ਅੱਠ ਵਜੇ ਰਾਤ ਨੂੰ? ਪਰ ਫਿਰ ਵਿਹਲੇ ਕਦੋਂ ਹੋਵਾਂਗੇ? ਮੈਂ ਤੇ ਸਵੇਰੇ ਸੱਚਖੰਡ ਸਾਹਿਬ ਸੇਵਾ ਤੇ ਜਾਣਾ ਹੈ ਦੋ ਵਜੇ।
ਇੱਕ ਦਿਨ ਨਾ ਜਾ ਹੋਊ ਤੇ ਕੀ ਹੋਊ? ਕਰਤਾਰ ਸਿੰਘ ਦੇ ਘਰ ਇਹ ਕਿਹੜਾ ਖੁਸ਼ੀ ਰੋਜ਼ ਆਉਣੀ ਹੈ? ਪਰਿਵਾਰ ਦੀ ਗੱਲ ਹੈ, ਆਪਾਂ ਜਾਣਾ ਹੈ।
ਪਿਤਾ ਜੀ, ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਇਹ ਸੇਵਾ ਮਿਲਦੀ ਹੈ ਅਤੇ ਦਸ ਸਾਲ ਤੋਂ ਮਹਾਰਾਜ ਇਹ ਸੇਵਾ ਨਿਭਾ ਰਹੇ ਹਨ। ਹੁਣ ਇੱਕ ਮਨਮਤ ਦੇ ਪ੍ਰੋਗਰਾਮ ਲਈ ਜਿੱਥੇ ਨਾਚ, ਗਾਣਾ, ਖਾਣਾ ਪੀਣਾ ਚੱਲਣਾ ਹੈ, ਉਸ ਲਈ ਸੇਵਾ ਕਿੱਦਾਂ ਛੱਡ ਦੇਵਾਂ?
ਜ਼ਿਆਦਾ ਨਾ ਬੋਲ, ਆਪਣੇ ਪਿਓ ਨੂੰ ਮੱਤ ਦੇਣ ਚੱਲਿਆ। ਤੇਰੇ ਲਈ ਪਰਿਵਾਰ ਕੋਈ ਚੀਜ਼ ਨਹੀਂ।
ਪੁੱਤਰ, ਆਪਣੇ ਪਿਤਾ ਜੀ ਦੀ ਗੱਲ ਮੰਨ ਲੈ। ਸਾਰਾ ਪਰਿਵਾਰ ਇਕੱਠਾ ਹੋਵੇਗਾ, ਅਸੀਂ ਕਿਸੇ ਨੂੰ ਕੀ ਜਵਾਬ ਦੇਵਾਂਗੇ?
ਪਰ ਮਾਤਾ ਜੀ, ਮੈਂ ਤੁਹਾਨੂੰ ਤੇ ਨਹੀਂ ਰੋਕ ਰਿਹਾ, ਤੁਸੀਂ ਜਾਓ।
ਚੁੱਪ ਕਰ।
ਹੇ ਸੱਚੇ ਪਾਤਸ਼ਾਹ ਜੀਓ, ਕਿਰਪਾ ਕਰੋ, ਮੇਰੀ ਅਗਵਾਈ ਕਰੋ, ਮੈਨੂੰ ਬਲ ਬਖਸ਼ੋ। ਇੱਕ ਬੰਨੇ ਮਾਪੇ ਹਨ ਤੇ ਦੂਜੇ ਬੰਨੇ ਗੁਰਮਤਿ। ਦੱਸੋ ਮੈਂ ਕੀ ਕਰਾਂ?
ਏ ਮਨ ਪਿਆਰਿਆ, ਤੂੰ ਸਦਾ ਸੱਚ ਸਮਾਲੇ। ਹੇ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ। ਸਾਥ ਤੇਰਾ ਚੱਲੈ ਨਾਹੀ, ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਹੋਵੈ ਤੇਰੇ ਨਾਲੇ। ਕਹੈ ਨਾਨਕ ਮਨ ਪਿਆਰੇ, ਤੂੰ ਸਦਾ ਸੱਚ ਸਮਾਲੇ। ਕਹੈ ਨਾਨਕ ਮਨ ਪਿਆਰੇ, ਤੂੰ ਸਦਾ ਸੱਚ ਸਮਾਲੇ।
ਹੇ ਸੱਚੇ ਪਾਤਸ਼ਾਹ, ਤੁਸੀਂ ਬਹੁਤ ਕਿਰਪਾ ਕੀਤੀ। ਆਨੰਦ ਸਾਹਿਬ ਦੀਆਂ ਇਹ ਪੰਕਤੀਆਂ ਦਰਸਾ ਰਹੀਆਂ ਹਨ ਕਿ ਇਸ ਸੰਸਾਰੀ ਪਰਿਵਾਰ ਦੇ ਪਿੱਛੇ ਲੱਗ ਕੇ ਘੱਟੋ ਘੱਟ ਗੁਰਮਤਿ ਤਾਂ ਨਹੀਂ ਤਿਆਗੀ ਜਾ ਸਕਦੀ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ, ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸਮਾਲੇ। ਤੁਹਾਡਾ ਉਪਦੇਸ਼ ਤਾਂ ਗੁਰੂ ਦੀ ਸੇਵਾ ਹੈ, ਚਾਕਰੀ ਹੈ। ਮੈਂ ਇਸ ਮਨਮੁਖ ਪਾਰਟੀ ਲਈ ਗੁਰੂ ਰਾਮਦਾਸ ਦੇ ਘਰ ਦੇ ਸੇਵਾ ਬਿਲਕੁਲ ਨਹੀਂ ਤਿਆਗ ਸਕਦਾ। ਗੁਰੂ ਸਾਹਿਬ ਜੀ ਮੇਰੇ ਨਾਲ ਹਨ।
ਫਿਰ ਕੀ ਸੋਚਿਆ ਤੂੰ?
ਪਿਤਾ ਜੀ, ਤੁਸੀਂ ਕਿਰਪਾ ਕਰਕੇ ਮੈਨੂੰ ਰਹਿਣ ਦਿਓ, ਸਗੋਂ ਮੈਂ ਕਹਿੰਦਾ ਹਾਂ ਤੁਸੀਂ ਵੀ ਇਹ ਪਾਰਟੀ ਛੱਡੋ ਅਤੇ ਆਪਾਂ ਸਾਰੇ ਅੱਜ ਸੇਵਾ ਲਈ ਜਾਂਦੇ ਹਾਂ। ਦੇਖੋ ਕਿਵੇਂ ਗੁਰੂ ਸਾਹਿਬ ਦੀਆਂ ਸਦੀਵ ਖੁਸ਼ੀਆਂ ਮਿਲਦੀਆਂ ਹਨ।
ਪੁੱਤਰ ਠੀਕ ਹੀ ਕਹਿ ਰਿਹਾ ਹੈ। ਤੁਹਾਨੂੰ ਯਾਦ ਆ ਪਿਛਲੀ ਵਾਰ ਪਾਰਟੀ ਵਿੱਚ ਕਿਵੇਂ ਸਾਰੇ ਲੜ ਭਿੜ ਕੇ ਪੈਲੇਸ ਵਿੱਚੋਂ ਬਾਹਰ ਆਏ ਸੀ? ਮੈਂ ਤਾਂ ਕਹਿੰਦੀ ਹਾਂ ਆਪਾਂ ਸਾਰੇ ਸੇਵਾ ਤੇ ਚੱਲਦੇ ਹਾਂ।
ਵੈਸੇ ਇਹ ਉਹੀ ਭਰਾ ਹੈ ਛੀਨਾ ਸਿੰਘ, ਜਿਸ ਨੇ ਮੇਰੀ ਦੋ ਪੈਲੀਆਂ ਦੀ ਜ਼ਮੀਨ ਹੜੱਪੀ ਹੋਈ ਹੈ। ਅੱਜ ਇਸ ਨੂੰ ਸਾਡੀ ਯਾਦ ਆ ਗਈ। ਸ਼ਾਬਾਸ਼ ਪੁੱਤਰ, ਔਲਾਦ ਹੋਵੇ ਤਾਂ ਤੇਰੇ ਵਰਗੀ, ਜੋ ਭੁੱਲੇ ਭਟਕੇ ਮਾਪਿਆਂ ਨੂੰ ਵੀ ਗੁਰੂ ਨਾਲ ਜੋੜ ਦੇਵੇ। ਆਪਾਂ ਅੱਜ ਤੋਂ ਸਭ ਗੁਰੂ ਸਾਹਿਬ ਦੀ ਸੇਵਾ ਲਈ ਚੱਲਾਂਗੇ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।